ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ ਤੇ ਨਾਰਮਲ ਰੇਟ 'ਚ ਦੋਵੇਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣਾ ਵੇਚ ਚੱਕ ਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਵਿਕੀ ਜਾਂਦਾ Singh Dairy Farm ਤੇ ਮਾਲ ਫਿਰ?
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ ਹੈ ਵੀਰ ਜੀ।
ਉਹਦੇ ਨਾਲ ਵਿਕ ਗਿਆ ਸਾਰੀਆਂ ਫਿਰ?
ਹਾਂਜੀ, ਵੇਖੀਆਂ ਵੀਰ ਜੀ। ਉਹ ਝੋਟੀ ਨਾ ਵੀਰ ਹੁਣ ਆਪਣੇ ਕੋਲ ਲਈ ਆ।
ਅੱਛਾ,
ਉਹ ਮਾਰ ਦਿਓ ਮਾੜਾ ਜਿਹਾ ਕੈਮਰਾ, ਜਿਹੜੀ ਆਪਾਂ ਦੂਜੇ ਨੰਬਰ ਤੇ ਪਰਸੋਂ ਝੋਟੀ ਨਹੀਂ ਪਾਈ, ਇਹ ਲਈ ਆ ਵੀਰ ਹੁਣ ਆਪਣੇ ਕੋਲ।
ਠੀਕ ਆ,
ਇੱਥੋਂ ਮਾਲ ਵੀਰ ਜੀ ਦਏ ਆ ਇਕੱਠਾ ਕਰਨ, ਇੱਕ ਵੀਰ ਕਮਲ ਕੋ ਲਈ ਆ, ਭਗਵਾਨਪੁਰ ਵਾਲੇ ਕੋ ਵੀਰ ਕੋ।
ਠੀਕ ਆ।
ਹਾਂਜੀ, ਝੋਟੀ ਤੇ ਉਹਨਾਂ ਚਾਰ ਪੰਜ ਇਕੱਠੀਆਂ ਕਰਕੇ ਖੜਨੀਆਂ, ਫਿਰ ਕਿਰਾਇਆ ਪੈਣਾ ਨਾ, ਪਟਿਆਲੇ ਜਾਣੀ ਆ ਝੋਟੀ।
ਅੱਛਾ, ਪਟਿਆਲੇ ਜਾਣੀ ਹੈ।
ਪਟਿਆਲੇ ਜਾਣੀ, ਪਟਿਆਲੇ ਤੋਂ ਕੋਈ 10 ਕਿਲੋਮੀਟਰ ਅੱਗੇ ਜਾਣੀ ਆ।
ਠੀਕ ਆ। ਤੇ ਪੱਕੀ ਸਾਈ ਬਿਆਨ ਹੋਇਆ ਵਾ ਇਹਦਾ?
ਹਾਂਜੀ, ਪੱਕਾ ਵੀਰ ਜੀ, ਇਹਦਾ 20,000 ਰੁਪਿਆ ਸਾਈ ਆਈ ਹੈ ਝੋਟੀ ਦੀ।
ਅੱਛਾ, ਬਾਕੀ ਇਹ ਆ।
ਹਾਂਜੀ, 20,000 ਰੁਪਿਆ, 20,000 ਕਮਲ ਵੀਰ ਨੂੰ ਪਵਾਈ ਹੈ ਰਾਤੀ ਸਾਈ।
ਅੱਛਾ,
ਹਾਂਜੀ, ਉਹ ਕੱਲ ਵੀਡੀਓ ਪਈ ਨਾ ਕਮਲ ਵੀਰ ਦੀ।
ਹਾਂਜੀ ਹਾਂਜੀ, ਸੱਜਣ ਆਪਣੇ ਵੀ ਬੜੇ ਖਾਸ ਹੀ, ਆਪਣਾ ਪ੍ਰੇਮ ਬੜਾ ਹੈ ਜਿਹੜੇ ਭਾਜੀ ਹੁਣਾਂ ਨੇ ਲਈ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਵੀ ਵੀਰ ਭਰਾ ਵੀਰ ਫੋਨ ਕਰਦੇ ਆ।
ਫੋਨ ਕਰਦੇ ਰਹਿੰਦੇ, ਗੱਲ ਹੁੰਦੀ ਰਹਿੰਦੀ ਉਹਨਾਂ ਨਾਲ ਆਪਣੀ।
ਹਾਂ ਹਾਂਜੀ ਹਾਂਜੀ, ਝੋਟੀ ਉਹਨਾਂ ਨੂੰ ਹਾਂਜੀ ਚੰਗੀ ਦੀ ਤੇ ਬਾਕੀ ਤੇ ਪਰਸੋਂ ਹੀ ਮਾਲ ਚੱਲ ਗਿਆ ਸੀ ਆਪਣਾ ਸਾਰਾ।
ਤੇ ਝੋਟੀ ਵੀ ਚਲੋ, ਝੋਟੀ ਵੀ ਵਧੀਆ ਲਈ ਆ ਤੇ ਬੰਦੇ ਵੀ ਵਧੀਆ ਵਾ ਗਾੜੀ ਉਹ।
ਹਾਂਜੀ, ਬਾਕੀ ਹਾਂਜੀ ਹਾਂਜੀ, ਬਾਕੀ ਆਪਾਂ ਵੇਖ ਲਓ ਵੀ ਇਹ ਗੱਲ ਆ ਵੀ ਆਪਾਂ ਇਹ ਨਹੀਂ ਵੀ ਮੰਨ ਲਓ ਵੇਖ ਗਿਆ ਵਾ ਕਿੰਜ ਆ ਕਿੰਜ ਨਹੀਂ, ਓਨੀ ਖੁਰਾਕ ਪਾਉਣੀ ਆ ਜਿੰਨੀ ਮੰਨ ਲਓ ਵੀ ਉਸ ਤਰ੍ਹਾਂ ਪਾਈ ਦੀ ਆ ਮਾਲ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਝੋਟੀ ਵੀ ਉਹਨਾਂ ਨੂੰ ਚੰਗੀ ਆਪਾਂ ਦਿੱਤੀ, ਦੋਂਦੀ ਕੱਟੀ ਆ ਇਹ ਮੂੰਹ।
ਨਹੀਂ, ਸੋਹਣੀ ਝੋਟੀ ਆ, ਪਸ਼ੂ ਵੀ ਉਹ ਸੋਹਣੇ ਲੈਂਦੇ ਆ ਸਾਰੇ ਜਿੰਨੇ ਵੀ ਲੈਂਦੇ ਆ, ਕਾਫੀ ਮਾਲ ਖੜਦੇ ਆ ਆਪਣੀ ਵੀਡੀਓ ਤੋਂ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ, ਖੜਦੇ ਆ ਫਿਰ।
ਤੇ ਹੁਣ ਆ 2 ਗਾਵਾਂ ਦਿਖਾਉਣੀਆਂ ਵਾ ਹਨਾ।
ਹਾਂਜੀ ਹਾਂਜੀ,
ਗਾਵਾਂ ਦਿਖਾਉਣ ਤੋਂ ਪਹਿਲਾਂ ਨਾਂ ਦੱਸ ਦਿਓ ਕਰੀ ਆਪਣਾ
ਨਾ ਵੀਰ ਜੀ, ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ। ਬੱਚਾ ਮਰ ਗਿਆ ਜੀ?
ਪਹਿਲਣ ਵੀਰ ਜੀ ਵੈੜ ਆ, ਬੱਚਾ ਇਹਦਾ ਨਾ ਰਾਤੀ ਆਉਂਦਿਆਂ ਮਰ ਗਿਆ ਜੀ।
ਅੱਛਾ
ਹਾਂਜੀ, ਪਹਿਲਣ ਵੈੜ ਆ, ਦੁੱਧ ਇਹਦੇ ਥੱਲੇ ਆਪਾਂ 13 ਕਿਲੋ ਚੋ ਕੇ ਲਿਆਂਦਾ ਤੇ ਆਪਾਂ ਆਖਿਆ ਵੀ ਬੱਚੇ ਦਾ ਹੇਰਵਾ ਨਾ ਕਰੇ, ਹੁਣ ਆਪਾਂ 11 ਕਿਲੋ ਨੂੰ ਲੀਟਰ ਇੱਥੇ ਮਰਾ ਕੇ ਦਾਂਗੇ ਵੀਰ ਜੀ, 11 ਲੀਟਰ ਨੂੰ ਇੱਥੇ।
ਅੱਛਾ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, 11 ਤੋਂ ਪਾਈਆ ਖੰਡ ਘੱਟ ਹੋ ਜੇ ਕਹਿ ਨਹੀਂ ਸਕਦਾ।
ਆਹ ਤੁਹਾਡੇ ਸਾਹਮਣੇ ਬੱਚਾ ਜੇ,
ਹਾਂਜੀ ਹਾਂਜੀ, ਅੱਜ ਵੀਰ ਜੀ ਨੂੰ 26ਵਾਂ ਦਿਨ ਸੂਈ ਨੂੰ ਹੋਇਆ, 25 26ਵਾਂ ਦਿਨ ਹੋਇਆ ਜੀ।
ਹੁਣ ਮਹੀਨੇ ਦੇ ਲਾਗੇ ਜਿਹੜਾ ਹੋ ਗਿਆ।
ਹਾਂਜੀ, ਮਹੀਨੇ ਦੇ ਅੰਦਰ ਹੀ ਲਾਈ ਆਪਾਂ।
ਤੇ ਬਾਕੀ ਇਹ ਆ ਵੀ ਹੁਣ ਮੌਸਮ ਠੰਡਾ ਵਾ ਤੇ ਬੱਚੇ।
ਹਾਂਜੀ, ਨਹੀਂ ਬੱਚੇ ਤੁਹਾਨੂੰ ਪਤਾ ਅੱਜ ਕੱਲ ਵੀਰ ਭਰਾਵਾਂ ਕੋ ਬਾਈ ਦੇ। ਬਾਕੀ ਆਹ ਵੇਖੋ ਵੀਰ ਜੀ, ਜਾਤ ਬਰੀਡ ਬਹੁਤ, ਨਿੱਕਾ ਨਿੱਕਾ ਕੰਨ ਲੱਗਾ, ਜੱਤ ਵਾਲਾ ਕੰਨ ਲੱਗਾ, ਬਰੀਡ ਬਹੁਤ ਜ਼ਿਆਦੀ ਆ ਵੱਛੀ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਹਵਾਨੇ ਦੀ ਬਣਾਵਟ ਵੇਖੋ ਸੋਹਣੀ ਬਹੁਤ ਹੈ। ਪਹਿਲਣ ਵੀਰ ਜੀ ਪਲੂਣ ਵੱਛੀ ਆ, ਪਲੂਣ ਵੱਛੀ ਵੀਰ ਜੀ ਠੰਡੀ ਆ, ਵੇਖੋ ਜਿੰਜ ਮਰਜੀ ਰੱਖੋ ਬੰਦਾ, ਥੋੜੀ ਡਰਦੀ ਆ ਕੈਮਰੇ ਤੋਂ।
ਥੋੜੀ ਵੀਰ ਜੀ ਬੱਚੇ ਕਰਕੇ ਤੇਜ਼ ਜਾਂਦੀ ਆ।
ਠੀਕ ਹੈ।
ਥੋੜਾ ਜਿਹਾ ਵੀਰ ਜੀ ਬੱਚੇ ਦਾ ਹੇਰਵਾ ਕੀਤਾ, ਬਾਕੀ ਠੰਡੀ ਵੈੜ, ਉਹ ਨਹੀਂ ਗੱਲ।
ਅੱਛਾ,
ਆਹ ਵੇਖੋ, ਜਿੰਜ ਮਰਜੀ ਵੈੜ ਥੱਲੇ ਬਹਿ ਜਾਓ, ਠੰਡੀ ਧੀਰੀ।
ਉਸ ਤਰ੍ਹਾਂ ਠੰਡੀ ਧੀਰੀ ਆ।
ਆਹ ਵੇਖੋ, ਜਿੰਜ ਮਰਜੀ ਵੈੜ ਥੱਲੇ ਬਹਿ ਜਾਓ।
ਠੀਕ ਹੈ।
ਆਹ ਵੇਖੋ, ਹਜੇ ਵੀਰ ਜੀ ਪਸਮੀ ਨਹੀਂ, ਪਸਮ ਕੇ ਥਣ ਬਹੁਤ ਸੋਹਣਾ ਕੱਢਦੀ ਹੈ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆ। ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਏ।
ਕਿੰਨਾ?
ਬਾਕੀ ਠੰਡੀ ਜਿੰਜ ਮਰਜੀ ਇਹਨੂੰ ਵੈੜ ਨੂੰ ਚੋਈ ਜਾਓ, ਕੋਈ ਪਰਵਾਹ ਨਹੀਂ ਇਹਨੂੰ ਬੱਚੇ ਦੀ।
ਅੱਛਾ
ਹਾਂਜੀ, ਬੱਚਾ ਤਾਂ ਹੁਣ ਤੁਹਾਨੂੰ ਪਤਾ ਉਤਰਾ ਵੀ ਨਹੀਂ ਵੈੜ ਜਾਤ ਕਾਤ ਚ ਆ, ਉਦਾਂ ਵੀ ਨਹੀਂ ਤੁਹਾਨੂੰ ਪਤਾ ਕਈ ਵੀਰ ਭਰਾ ਛੱਡਦੇ।
ਅੱਛਾ ਅੱਛਾ।
ਹਾਂਜੀ, ਠੰਡੀ ਆ ਤੇ ਬੱਚਾ ਤੁਹਾਨੂੰ ਪਤਾ ਕਿਸੇ ਨੇ ਮਾਰਿਆ, ਜੇ ਹੁੰਦੀ ਉਹੋ ਜੀ ਤੇ ਬੱਚਾ ਕਿਸੇ ਨੇ ਪਾਲ ਕੇ ਰੱਖਣਾ ਸੀ ਵੀ ਕੋਈ ਗੱਲ ਹੀ ਨਹੀਂ ਆ।
ਤੇ ਮੁੱਲ ਫਿਰ ਇਹਦਾ?
ਤੇ ਠੰਡੀ ਹਾਂਜੀ ਵੀਰ ਚੋ ਲੈਂਦੇ ਰਹੇ ਆ।
ਅੱਛਾ, ਠੀਕ ਹੈ।
ਹਾਂਜੀ, ਹੁਣ ਵੀਰ ਜੀ ਉਸ ਤਰ੍ਹਾਂ ਤੇ ਵੱਛੀ 45-46 ਹਜ਼ਾਰ ਦੀ ਅੰਕ ਲਈ ਸੀ, ਹੁਣ 38 ਦੀ ਦੇ ਦਈਏ।
ਹਾਂਜੀ। ਨਹੀਂ ਕਰੀਏ ਵਿੱਚ ਮਾਨ ਹੋਰ।
ਪੂਰੇ ਵੀਰ ਜੀ 36,000 ਦੀ ਵੈੜ ਦੇ ਦਾਂਗੇ, ਪੂਰੇ 36,000 ਦੀ।
ਅੱਛਾ,
ਬਾਕੀ ਵੈੜ ਬਰੀਡ ਬਰੂਡ ਵੇਖੋ ਕਿੰਨੀ ਆ, ਡੱਬੀ ਦਾ ਹਵਾਨਾ ਲੱਗਾ ਵੀਰ ਜੀ, ਕੱਲਾ ਕੱਲਾ ਥਣ ਗੁੱਠ ਗੁੱਠ ਤੇ ਲੱਗਾ ਵੱਛੀ ਨੂੰ।
ਠੀਕ ਆ। ਤੇ ਬਾਕੀ ਚਲੋ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ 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 ਹਾਂਜੀ, ਬਾਕੀ ਥੋੜਾ ਜੀ ਜੂ ਘੱਟ ਲਾਇਆ, ਜੀ ਲਾ ਗਈ ਨਾ ਵੈੜ 2 ਦਿਨ।
ਹਾਂਜੀ,
ਹਾਂਜੀ, ਤੇ ਵੇਖਿਓ ਸਾਡੇ ਕੋਲ ਵੀ ਤੂੜੀ ਆ, ਪੱਠੇ ਪੁੱਠੇ 4 ਦਿਨ ਖਾਏਗੀ ਤੇ ਵੈੜ ਨੇ ਫੇਰ 14-15 ਕਿਲੋਆਂ ਦੇ ਚੱਲ ਜਾਣਾ।
ਠੀਕ ਠੀਕ ਆ।
ਹਾਂਜੀ ਹਾਂਜੀ, ਇਹ ਜਰਸੀ ਵੀਰ ਜੀ, ਇਹ ਵੀਰ ਜੀ ਗੱਭਣ ਜੀ।
ਤੇ ਹੁਣ ਆ ਜਿਹੜੀ ਗਾਂ ਜੇ, ਇਹਦੇ ਕੋਲ ਕਿੰਨਾ ਹੀ ਦੁੱਧ? ਅੱਛਾ, ਇਹ ਗੱਭਣ ਆ।
ਹਾਂਜੀ, ਇਹ ਗੱਭਣ ਆ ਵੀਰ ਜੀ।
ਤੋਰੋ ਫਿਰ ਇਹਨੂੰ।
ਹਾਂਜੀ, ਇਹ ਮਾੜਾ ਜਿਹਾ ਵੀਰ ਜੀ ਦੱਸ ਦਈਏ, ਇਹ ਨਾ ਆਪਾਂ ਪਹਿਲਾਂ ਲਈ ਸੀ ਚੌਂ ਥਣਾ ਕਰਕੇ, ਤੇ ਥਣ ਜਿਹੜਾ ਅਗਲਾ ਆ ਨਾ ਉਹ ਚ ਧਾਰਾਂ ਵਿੱਚ ਚੀਪਾ ਹੁੰਦਾ, ਪੂਰਾ ਹੁੰਦਾ।
ਅੱਛਾ। ਹਾਂਜੀ। ਅੱਛਾ
ਹਾਂਜੀ, ਟੁੱਟ ਕੇ ਥੋੜਾ ਜਿਹਾ ਹੁੰਦਾ ਚੀਪਾ।
ਅੱਛਾ।
ਆਪਾਂ ਵੀਰ ਜੀ ਤਿੱਲੜ ਕਰਕੇ ਦਾਂਗੇ, ਤਿੰਨਾਂ ਥਣਾ ਕਰਕੇ ਕੋਈ ਲਵੇ, ਤਿੰਨਾਂ ਥਣਾ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਮਤਲਬ ਤਿੰਨ ਥਣ ਪੂਰੇ ਓਕੇ ਆ, ਤੇ ਜਿਹੜਾ ਚੌਥਾ ਥਣ ਆ ਚੱਲ ਜੇ ਨਾ ਚੱਲ ਜੇ ਉਹਦੀ ਕੋਈ ਜ਼ਿੰਮੇਵਾਰੀ।
ਮੈਂ ਨਾ ਨਾ ਚੱਲ ਜੇ ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਪਰ ਆਉਂਦਾ ਚੀਪਾ।
ਠੀਕ ਹੈ।
ਪਹਿਲਾਂ ਆਪਾਂ ਚੌਂ ਥਣਾ ਕਰਕੇ ਲਈ ਸੀ, ਬਾਅਦ ਚ ਆਪਾਂ ਉਹਨਾਂ ਕੋਲ ਪੂਰਾ ਪਾਸ ਨਹੀਂ ਵੀਰ ਜੀ ਹੋਇਆ।
ਅੱਛਾ, ਕਿ ਉਹ ਥਣ ਪੂਰਾ ਪਾਸ ਨਹੀਂ ਹੋਇਆ।
ਧਾਰਾਂ ਆਉਂਦੀਆਂ, ਚੀਪਾ ਪੂਰਾ ਹੁੰਦਾ ਆ, ਪਰ ਆਉਂਦਾ ਟੁੱਟ ਗਿਆ ਵੀਰ ਜੀ।
ਅੱਛਾ, ਟੁੱਟ ਕੇ ਹੁੰਦਾ ਆ।
ਹਾਂਜੀ ਹਾਂਜੀ, ਘੱਟ ਵੀ ਨਿਕਲ ਸਕਦਾ ਤੇ ਪੂਰਾ ਵੀ ਨਿਕਲ ਸਕਦਾ।
ਤੋਰ ਦੋ ਫਿਰ। ਕੱਟ ਵੀ ਨਿਕਲ ਸਕਦਾ, ਕਈ ਵਾਰੀ ਥਣ ਹਵਾ ਵੀ ਭਰਦਾ ਵਾ, ਕਈ ਵਾਰੀ ਕੋਈ ਕਾਰਨ ਹੋ ਸਕਦੇ ਆ।
ਹਾਂਜੀ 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 ਹਾਂਜੀ, ਆਹ ਵੇਖੋ ਬਾਕੀ ਵੀਰ ਜੀ ਫੇਸਬੁੱਕ ਦੀ ਬਿਊਟੀ ਬਹੁਤ ਵਧੀਆ, ਜਿੰਨੀ ਵੀ ਹੈਗੀ ਸੋਹਣੀ ਸ਼ਕੀਨ ਵਾਲਿਆ, ਦੁੱਧ ਵਾਲੀ ਥਣ ਕੁੱਲਾ ਬਹੁਤ ਸੋਹਣਾ ਲੱਗਾ।
ਤਿੰਨਾਂ ਥਣਾਂ 'ਚ ਹੁਣ ਜਿਹੜੀ ਦੇਣੀ ਆ ਹਨਾ।
ਬਾਕੀ ਮਜ਼ਬੂਤ ਜਰਸੀ ਆ, ਬਾਕੀ ਜਿੰਨੀ ਵੀ ਹੈਗੀ ਮਜ਼ਬੂਤੀ ਚ ਹੈ ਵੀਰ ਜੀ। ਬਾਕੀ ਥਣ ਮਾੜਾ ਜਿਹਾ ਅੰਦਰ ਜਾ ਕੇ ਵਿਖਾ ਦਿੰਨੇ, ਪਤਾ ਨਹੀਂ ਲੱਗਦਾ ਥਣ ਦਾ, ਪਰ ਆਪਾਂ ਦੱਸ ਕੇ ਦੇਣਾ ਵੀਰ ਜੀ, ਕੀ ਲੋੜ ਹੈ ਕਿ ਨਾ ਧੋਖਾ ਭੁਲੇਖਾ।
ਅੱਛਾ। ਆ ਨਹੀਂ ਨਹੀਂ, ਸਹੀ ਗੱਲ ਆ, ਚੀਜ਼ ਦੱਸ ਕੇ ਦੇਣੀ ਜੇ।
ਹਾਂਜੀ, ਐਵੇਂ ਕਿਸੇ ਨੂੰ ਝੂਠ ਮਾਰ ਕੇ ਦੇ ਦਾਂਗੇ, ਬੜੀ ਮਹਾਰਾਜ ਨੇ ਬਾਹਰ ਇੱਜ਼ਤ ਬਣਾਈ ਆ।
ਹਾਂਜੀ ਹਾਂਜੀ।
ਹਾਂਜੀ, ਐਵੇਂ ਵੀਰ ਜੀ ਕਿਸੇ ਨੂੰ ਦੇ ਦਈਏ, ਬਾਹਰ ਚੱਲੇ ਨਾ ਚੱਲੇ, ਬਾਹਰ ਐਵੇਂ ਜਾਣ ਕੇ ਹੀ।
ਨਹੀਂ, ਸਹੀ ਗੱਲ ਆ।
ਹਾਂਜੀ ਹਾਂਜੀ,
ਵੀਰ ਜੀ ਦੇਖੋ, ਥਣ 'ਚ ਫਰਕ ਕੋਈ ਨਹੀਂ ਹੈਗਾ, ਪਰ ਆਪਾਂ ਇੰਜ ਵੀ ਲਦਾ ਸਕਦੇ, ਪਰ ਆਪਾਂ ਧੋਖਾ ਕੰਮ ਧੋਖੇ
ਆਹ ਵੇਖੋ ਵੀਰ ਜੀ,
ਆਹ ਥਣ ਅਗਲਾ ਥਣ,
ਵਾਲਾ ਕੰਮ ਕਰਨਾ ਹੀ ਨਹੀਂ ਆ।
ਇਧਰੋਂ ਮਾੜਾ ਜਿਹਾ ਮਾਰਿਓ ਕੈਮਰਾ, ਕੋਈ ਫਰਕ ਹੀ ਨਹੀਂ ਲੱਗਣ ਦਿਆ ਥਣ ਦਾ, ਬਰਾਬਰ ਆ ਪੂਰਾ, ਉੱਤੇ ਲੋਡ ਵੀ ਬਰਾਬਰ ਆ।
ਚਾਰੇ ਥਣ ਉਤਰ ਇੱਕੋ ਜਿਹੇ ਲੱਗਣ ਦੇ ਆ।
ਇੱਧਰ ਵੀ ਮਾੜਾ ਜਿਹਾ ਮਾਰ ਦਿਓ, ਆਹ ਥਣ ਜੀ ਅਗਲਾ ਬਹਿਣੀ ਵਾਲਾ।
ਹਾਂਜੀ ਹਾਂਜੀ।
ਇਹ ਆਹ ਥਣ ਜੀ।
ਅੱਛਾ, ਇੱਧਰਲਾ ਥਣ ਆ, ਇੱਧਰਲਾ ਅਗਲਾ ਥਣ ਆ,
ਬਹਿਣੀ ਵਾਲਾ, ਹਾਂਜੀ, ਆਹ ਥਣ ਜੇ। ਅਗਲਾ ਥਣ ਆ ਵੀਰ ਜੀ। ਅਗਲੇ ਦੀ ਉਹਦਾ ਗੱਲ ਤਾਂ ਨਹੀਂ ਹੁੰਦੀ, ਪਰ ਉਹ ਵੇਖ ਲਓ ਪੂਰਾ ਐ ਥੜਾ ਬਰਾਬਰ ਆ।
ਸਾਰਾ ਕੁਝ ਓਕੇ ਆ ਉਤਰ।
ਹਾਂਜੀ, ਸਭ ਕੁਝ ਓਕੇ, ਪਰ ਆਪਾਂ ਵੀਰ ਜੀ ਤਿੰਨ ਥਣਾਂ ਕਰਕੇ ਦੇਣੀ ਆ, ਕਿਉਂਕਿ ਤੁਹਾਨੂੰ ਪਤਾ ਆਪਾਂ ਤੇ ਗਾਵਾਂ ਬੜੇ ਦਿਨਾਂ ਬਾਅਦ ਅੱਜ ਪਾਉਣ ਲੱਗੇ ਆ, ਕੱਲ੍ਹ ਪਰਸੋਂ ਪਾਈਆਂ।
ਠੀਕ ਹੈ। ਤੇ ਉਤਰਾ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਉਹ ਆਂਦੇ ਆਪਾਂ ਚੌਂ ਥਣਾਂ ਨਾਲ 15 ਕਿਲੋ ਦੁੱਧ, 14-15 ਕਿਲੋ ਇਹਦੇ ਕੋਲ ਚੋਇਆ।
ਅੱਛਾ,
ਤੇ ਗਾਵਾਂ ਦਾ ਤੁਹਾਨੂੰ ਪਤਾ ਝੂਠ ਮਾਰਨ ਵਾਲਾ ਦੁੱਧ ਹੁੰਦਾ, ਗਾਵਾਂ ਕੱਢੀ ਜਾਂਦੀਆਂ।
ਤੇ ਇਹਦਾ
ਸੇਵਾ ਵਾਲਾ ਬੰਦਾ ਹੋਣਾ ਚਾਹੀਦਾ ਬਸ।
ਮੁੱਲ ਫਿਰ ਇਹਦਾ?
ਹਜੇ ਇਹਨੇ ਦਿਨ ਭਾਜੀ 5-7 ਦਿਨ ਲੈ ਜਾਣੇ ਜੀ।
ਠੀਕ ਆ।
ਹਾਂਜੀ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਹੁਣ ਕਰ ਦਈਏ। ਜੇ ਤੇ ਵੀਰ ਜੀ ਮੰਨ ਲਓ ਵੀ ਚਾਰੇ ਥਣ ਐ ਓਕੇ, ਪੂਰੀ ਗਰੰਟੀ ਦਿੰਦੇ ਆਪਾਂ, ਫਿਰ ਤੇ 45 ਦੀ ਵੇਚ ਛੱਡੀ ਦੀ ਸੀ, ਹੁਣ 30 ਦੀ ਦੇ ਦਈਏ।
ਹਾਂਜੀ। ਅੱਛਾ, ਕਰ ਦੋ ਵਿੱਚ ਮਾਨਤਾਨ ਹੋਰ।
ਪੂਰੇ ਵੀਰ ਜੀ 29,000 ਦੀ ਵੈੜ ਦੇ ਦਾਂਗੇ।
29,000 ਦੇ।
ਹਾਂਜੀ ਹਾਂਜੀ।
ਤੇ ਬਾਕੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ?
ਬਾਕੀ ਵੀਰ ਜੀ ਇਹ ਤੇ ਤੁਹਾਨੂੰ ਪਤਾ ਇੰਜੀ ਆ, ਜੇ ਚਾਰੇ ਥਣ ਚੱਲ ਪੈਣ ਤਾਂ ਫਿਰ ਤੇ ਆਪਾਂ ਹੀ ਵੈੜ 38-37,000 ਦੀ ਵੇਚ ਦੀਦੀ ਆ ਤੇ। ਹਾਂਜੀ ਹਾਂਜੀ, 38,000 ਦੀ ਤਾਂ ਭੱਜੀ ਜਾਂਦੀ ਵੈੜ ਵੇਚ ਦੀਦੀ ਆ ਨਾ।
ਠੀਕ ਹੈ ਜੀ। ਤੇ ਠੀਕ ਹੈ, ਤੇ ਫਿਰ ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਾਕੀ ਵੀਰ ਜੀ ਆਪਣੀ ਕੋ ਤਸੱਲੀ ਕਰਕੇ ਵੇਖ ਕੇ ਖੜੇ।
ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਹੀ ਖੜੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਹਾਂਜੀ ਹਾਂਜੀ।